ਇਸ ਤਰ੍ਹਾਂ ਦਾ ਕੋਈ ਰੋਗੀ ਨਹੀਂ ਜਿਹਦੀ ਦਵਾਈ ਨਹੀਂ ਗੁਰੂ ਨਾਨਕ ਦੇਵ ਜੀ ਕੋਲ। ਸਾਰਿਆਂ ਦੀ ਹੈ, ਆ ਇੱਕ ਬੰਦੇ ਦੀ ਨਹੀਂ। ਉਹ ਕਿਹਾ ਹੈ? ਨਿੰਦਕ ਦੀ ਦਵਾਈ ਨਹੀਂ ਹੈ ਗੁਰੂ ਕੋਲ। ਇਹ ਸੱਚ ਕਿਹਾ ਹੈ। ਹਾਂ, ਇਹ ਗੱਲ ਹੈ, ਰਾਹ ਦੱਸਦੇ ਨੇ। ਇੱਕ ਗੱਲ ਪਹਿਲਾਂ ਕੀਤੀ ਕਿ ਔਖਦ ਸਭੇ ਕੀਤਿਆਂ, ਸਾਰੇ ਦਾਰੂ ਹੈਣ, ਨਿੰਦਕ ਕਾ ਦਾਰੂ ਨਾ ਹੈ, ਨਿੰਦਕ ਦੀ ਦਵਾਈ ਨਹੀਂ ਮੇਰੇ ਕੋਲ। ਫਿਰ ਚਾਰ ਬੰਦੇ ਇਕੱਠੇ ਹੋ ਕੇ ਆ ਗਏ, ਮਹਾਰਾਜ ਕਿਰਪਾ ਕਰੋ, ਤੁਸੀਂ ਬਖਸ਼ਿੰਦ ਹੋ, ਫਿਰ ਨਿੰਦਕ ਕਿੱਧਰ ਜਾਣਗੇ ਵਿਚਾਰੇ, ਉਹਨਾਂ ਤੇ ਵੀ ਕਰ ਦਿਓ ਕਿਰਪਾ। ਗੁਰੂ ਸਾਹਿਬ ਨੇ ਇੱਕ ਗੱਲ ਕਹੀ, ਕਹਿਣ ਲੱਗੇ ਇੱਕ ਤਰੀਕਾ ਹੈ, ਜਿਹਦੀ ਇਹਨੇ ਨਿੰਦਿਆ ਕੀਤੀ ਹੈ ਉਹਨੂੰ ਮਨਾ ਲਵੇ, ਮੈਂ ਬਖਸ਼ ਦਿਆਂਗਾ, ਉਹਦੇ ਤੋਂ ਬਿਨਾਂ ਨਹੀਂ। ਜਿਹਦੀ ਨਿੰਦਿਆ ਕੀਤੀ ਹੈ ਉਹਦੇ ਨਾਲ ਪਿਆਰ ਕਰੇ, ਜਿਹੜਾ ਇਹਦਾ ਵਿਰੋਧੀ ਹੈ, ਜਿਹੜਾ ਇਹਦਾ ਵਿਰੋਧੀ ਹੈ ਉਹਦੇ ਨਾਲ ਕਰੇ ਪਿਆਰ, ਫਿਰ ਛੱਡ ਦਿਆਂਗਾ।